ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰਿਐਕਸ਼ਨ ਤੇ।
ਲਓ ਜੀ, ਹਾਜ਼ਰ ਹਾਂ ਇੱਕ ਵਾਰੀ ਫੇਰ ਕਾਮੇਡੀ ਬੁਆਏਜ਼ ਦੇ ਨਾਲ। ਜਿਵੇਂ ਕਿ ਪੰਜਾਬ ਦਾ ਮੁੱਦਾ ਬਣਿਆ ਪਿਆ, ਕੰਚਨ ਕੁਮਾਰੀ ਵਾਲਾ ਜਿਹੜਾ ਕਿੱਸਾ ਹੋ ਗਿਆ ਖਤਮ। ਜਿਹੜੀਆਂ ਨਵੀਆਂ ਜਾਂ ਦੂਸਰੀਆਂ ਅਪਗ੍ਰੇਡ ਜਿਹੜੇ ਮਾਡਲ ਨੇ, ਉਹ ਕੀ ਕਰ ਰਹੀਆਂ ਨੇ ਜੀ? ਉਹ ਗਵਰਨਮੈਂਟ ਵੱਲੋਂ ਪੁਲਿਸ ਪ੍ਰੋਟੈਕਸ਼ਨ ਭਾਲਦੀਆਂ ਨੇ, ਉਹਨਾਂ ਨੂੰ ਦਿੱਤੀ ਵੀ ਜਾਂਦੀ ਹੈ। ਦੇਖੋ ਜੀ।
ਅੱਛਾ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ? ਮੈਂ ਬਹੁਤ ਸਾਰੀਆਂ ਆਪਾਂ ਵੀਡੀਓਜ਼ ਤੇ ਦੇਖੀਆਂ ਨੇ, ਇਹ ਹੈ ਪੰਜਾਬੀ ਹੈ ਨਹੀਂ, ਲੇਕਿਨ ਬਣੀਆਂ ਹੋਈਆਂ ਨੇ।
ਬਣੀਆਂ ਹੋਈਆਂ ਨੇ।
ਆਪਣੇ ਨਾਮ ਚੇਂਜ ਕੀਤੇ ਉਹਨਾਂ ਨੇ।
ਮਤਲਬ ਕਿ ਹਿੰਦੂ ਨੇ ਕਈ ਕਾਸਟ ਤੋਂ, ਕੋਈ ਕਿਵੇਂ।
ਸਿਰਫ ਪੰਜਾਬ ਨੂੰ ਖਰਾਬ ਕਰਨ ਵਾਸਤੇ।
ਨਹੀਂ। ਨਹੀਂ, ਖਰਾਬ ਨਹੀਂ, ਪੰਜਾਬ 'ਚ ਰਹਿੰਦੀਆਂ ਨੇ।
ਰਹਿੰਦੀਆਂ ਨੇ।
ਰਹਿੰਦੀਆਂ ਪੰਜਾਬ 'ਚ ਨੇ ਤੇ ਲੋਕ ਇਹੀ ਸਮਝਦੇ ਨੇ ਕਿ ਇਹ ਪੰਜਾਬੀ ਨੇ।
ਇਹ ਪੰਜਾਬੀ ਨੇ।
ਠੀਕ ਹੈ, ਤੇ ਇਹ ਇਸ ਕਰਕੇ ਥੋੜਾ ਜਿਹਾ ਦੇਰ
ਮੈਂ ਬਿਆਨ ਦੇਖਿਆ ਨਾ, ਉਹ ਜਿਹੜਾ ਉਹ ਦੀਪਿਕਾ ਲੂਥਰਾ ਵਾ, ਉਹ ਅੱਜ ਬਿਆਨ ਦੇਣ ਡਈ ਆ, ਕੰਚਨ ਕੁਮਾਰੀ ਵਾਲਾ ਕਿੱਸੇ ਤੋਂ ਬਾਅਦ ਬਿਆਨ ਦੇਣ ਡਈ ਹੈ ਜੀ, ਮੈਂ ਤਾਂ ਪੰਜਾਬੀ ਹੈ ਹੀ ਨਹੀਂ।
ਹਾਂ, ਉਹ ਕਹਿੰਦੀ ਮੈਂ ਤਾਂ ਹਿੰਦੂ ਫੈਮਿਲੀ ਤੋਂ ਆ।
ਮੈਂ ਤਾਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ।
ਤੇ ਪਹਿਲੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਸਨ?
ਇਹ
ਇਹਨਾਂ ਦਾ ਕੰਟੈਂਟ ਹੀ ਪੰਜਾਬੀ ਸੀ ਸਾਰਿਆਂ ਦਾ।
ਪਹਿਲੇ ਉਹਨਾਂ ਨੇ ਆਪਣੇ ਨਾਲ ਹਾਂ।
ਲਾਓ ਜੀ ਵੀਡੀਓ।
ਆਜੋ ਪਹਿਲੇ ਵੀਡੀਓ ਦੇਖ ਲੈਂਦੇ ਹਾਂ, ਫਿਰ ਇਸ ਤੇ ਕਰਦੇ ਹਾਂ ਗੱਲਬਾਤ। Let's get start.
ਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਦੇ ਮਰਨ ਤੋਂ ਬਾਅਦ, ਮਤਲਬ ਕਮਲ ਕੌਰ ਦੇ, ਤੇ ਦੀਪਿਕਾ ਲੂਥਰਾ ਨੂੰ ਤਾਂ ਮਿਲ ਗਈ ਆ ਪੁਲਿਸ ਵੱਲੋਂ ਸਿਕਿਉਰਿਟੀ ਤੇ ਉਹਦਾ ਇੰਸਟਾਗ੍ਰਾਮ ਅਕਾਊਂਟ ਕਰਤਾ ਬੰਦ। ਤੇ ਹੁਣ ਮਿਲਦੀਆਂ ਪਈਆਂ ਧਮਕੀਆਂ ਪ੍ਰੀਤ ਜੱਟੀ ਨੂੰ, ਉਹ ਧੌਣ ਤੇ ਤਿਤਲੀ ਵਾਲੀ ਕੁੜੀ ਨੂੰ। ਉਹਨੂੰ ਕਿਹਾ ਜਾ ਰਿਹਾ ਕਿ ਤੂੰ ਸੂਟ ਦੇ ਵਿੱਚ ਵੀ ਵੀਡੀਓ ਨਹੀਂ ਪਾਉਣੀ। ਤੇ ਦੇਖੋ ਹੁਣ ਕਿਵੇਂ ਰੋ ਰੋ ਕੇ ਆਪਣੇ ਦੁੱਖ ਦੱਸਦੀ ਪਈ ਆ।
ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀ ਹੀ ਨਹੀਂ ਆ। ਤੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਛ
ਓਏ, ਪਹਿਲਾਂ ਸੁਧਰ ਜਾਣਾ ਸੀ, ਹੁਣ ਕਿਵੇਂ ਸਿੰਡੀ ਤਾਂਹ ਨੂੰ ਖਿੱਚੀ ਜਾਂਦੀ ਐ। ਓਏ, ਪਹਿਲਾਂ ਤੂੰ ਨਹੀਂ ਕਿਸੇ ਦੀ ਗੱਲ ਸੁਣੀ, ਹੁਣ ਤੇਰੀ ਨਹੀਂ ਕਿਸੇ ਨੇ ਸੁਣਨੀ। ਉਹ ਯਾਰ, ਜਦੋਂ ਸਿੰਘਾਂ ਨੇ ਇਹਨੂੰ ਫੋਨ ਤੇ ਧਮਕੀ ਦਿੱਤੀ ਨਾ, ਤੇ ਅੱਗੋਂ ਦੇਖੋ ਕਿਵੇਂ ਜ਼ੁਬਾਨ ਲੜਾਉਂਦੀ ਸੀ।
ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ। ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕੇ ਆਉਣੀ, ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ।
ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਲੱਗਾ, ਮੈਂ ਮੰਗੀ ਸੀ ਨਾ।
ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੁੱਕੋ, 1.5-2 ਸਾਲ ਮੈਂ ਆਪਣਾ ਵੀ ਬੰਦ ਕਰ ਦੋ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰੇ 5 ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ, ਨਹੀਂ, ਡਿਪਰੈਸ਼ਨ ਦੀ ਵੀਡੀਓ ਪੈਂਦੀਆਂ ਵਾ, ਡਿਪਰੈਸ਼ਨ ਦੇ ਬੰਦਾ ਲਾਈਵ ਪਾਉਂਦਾ।
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਘਰ ਵਾਲਾ ਤੇਰਾ ਕਮਾਉਣ ਜੋਗਾ ਨਹੀਂਗਾ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ।
Jira is now for all teams.
ਕਦੋਂ? ਬੁਢਾਪੇ 'ਚ? ਉਹ ਯਾਰ, ਜਨਾਨੀ ਦੀ ਕਮਾਈ ਖਾ ਖਾ ਕੇ ਨਾ ਇਹਦੇ ਘਰ ਵਾਲੇ ਦੇ ਹੱਡ ਹੀ ਹਰਾਮ ਹੋਏ ਪਏ ਆ। ਉਹ ਯਾਰ, ਕਮਾਈ ਉਹ ਤੋਂ ਹੁੰਦੀ ਨਹੀਂ ਤੇ ਬਦਮਾਸ਼ੀ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ। ਆਹ ਦੇਖੋ।
ਗੱਲ ਇਹ ਆ ਵੀ ਚੱਕਰ ਇਹ ਆ ਵੀ ਉਹ ਨਾ ਮੇਰੀ ਨਾਲ ਦੀ ਨੂੰ ਗਲਤ ਬੋਲਦਾ। ਜਿਹੜਾ ਮੇਰੀ ਨਾਲ ਦੀ ਨੂੰ ਗਲਤ ਬੋਲੂਗਾ ਤੇ ਉਹਨੂੰ ਮੈਂ ਦੇ ਦੂੰ, ਰੀਝਾਂ ਨਾਲ ਦੇ ਦੂੰਗਾ।
ਸੁਣ ਲਓ ਵੱਡੇ ਬਦਮਾਸ਼ ਦੀ ਗੱਲ, ਆਖੇ ਜਿਹੜਾ ਮੇਰੀ ਜਨਾਨੀ ਨੂੰ ਬੋਲੂਗਾ ਉਹਨੂੰ ਮੈਂ ਰੀਝਾਂ ਨਾਲ ਦੇੜੂਆ। ਓਏ ਕੰਜਰਾ, ਤੂੰ ਪਹਿਲਾਂ ਕਿਤੇ ਆਪਦੀਆਂ ਮੁੱਛਾਂ ਹੀ ਨਾ ਦੇੜ ਕੇ ਬਹਿ ਜੀ, ਚਾਰ ਕੁ ਵਾਲ ਆ, ਉਹ ਵੀ ਅੰਦਰ ਨੂੰ ਮੋੜੀ ਜਾਂਦਾ। ਓ ਯਾਰ, ਸਾਨੂੰ ਪਤਾ ਤੂੰ ਕਿੰਨਾ ਕੁ ਵੱਡਾ ਬਦਮਾਸ਼ ਆ। ਓਏ ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ। ਆਹ ਦੇਖੋ।
ਪਹਿਲਾਂ ਕਿ ਸੌਰੀ ਸੌਰੀ ਕਹਿ, ਗਾਲ ਨਾ ਕੱਢ।
ਸੌਰੀ ਜਾਨ, ਸੌਰੀ ਵਾਲੇ।
ਉਧਰ ਜਾ ਕੇ ਸੌਰੀ।
ਉਹ ਤੇ ਪਾਗਲ, ਛੇਤੀ ਜਾਣਾ ਆਪਾਂ।
ਮੈਨੂੰ ਲੈ ਕੇ ਗਏ ਨਾਲ।
ਸੌਰੀ ਵੇਲਾ।
ਦੇਖ ਲਓ ਕਮਲੇ ਇਹਨੂੰ, ਜਨਾਨੀ ਅੱਗੇ ਕਿਵੇਂ ਬੀਗੀ ਬਿੱਲੀ ਬਣਿਆ ਫਿਰਦਾ ਤੇ ਲੋਕਾਂ ਨੂੰ ਬਦਮਾਸ਼ੀ ਦਿਖਾਉਂਦਾ ਫਿਰਦਾ। ਉਹ ਯਾਰ, ਇਹਨਾਂ ਨੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਹੁੰਦੀਆਂ ਤੇ ਜਦੋਂ ਇਹਨਾਂ ਨੂੰ ਧਮਕੀਆਂ ਮਿਲਦੀਆਂ ਜਾਨੋਂ ਮਾਰਨ ਦੀਆਂ ਤੇ ਫਿਰ ਸਿਕਿਉਰਟੀਆਂ ਮੰਗਦੇ ਆ।
ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ ਜਾਂ ਸਾਡੇ ਮਾਧਿਅਮ ਰਾਹੀਂ, ਸਾਡੇ ਨਿਊਜ਼ 18 ਚੈਨਲ ਰਾਹੀਂ ਤੁਸੀਂ ਕੀ ਕਹਿਣਾ, ਕੀ ਮੰਗ ਕਰਦੇ ਹੋ ਹੁਣ ਆਪਣੀ?
ਬਸ ਅਸੀਂ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ, ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲ ਰਹੀਆਂ ਆ।
ਉਹ ਯਾਰ, ਇਹਨਾਂ ਦਾ ਕੰਮ ਚੰਗਾ, ਪਹਿਲਾਂ ਗੰਦ ਪਾਈ ਆਓ, ਨੰਗਪੁਣਾ ਦਿਖਾਈ ਆਓ ਤੇ ਜਦੋਂ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲ ਜੇ ਤੇ ਫਿਰ ਇਹਨਾਂ ਨੂੰ ਸਿਕਿਉਰਿਟੀ ਵੀ ਚਾਹੀਦੀ ਆ। ਤੇ ਇੱਧਰ ਦੇਖੋ ਕਿਵੇਂ ਜਿਵੇਂ ਕਿਸੇ ਮੰਤਰੀ ਦੇ ਘਰ ਅੱਗੇ ਸਿਕਿਉਰਿਟੀ ਲੱਗੀ ਹੁੰਦੀ ਆ।
ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਹੈ। ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਹ ਸੁਰੱਖਿਆ ਦਿੱਤੀ ਗਈ ਹੈ। ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ ਕਿਉਂ
ਉਹ ਯਾਰ, ਆ ਸਿਕਿਉਰਿਟੀ ਵਾਲਾ ਕੰਮ ਸੱਚੀ ਬਹੁਤ ਹੀ ਜ਼ਿਆਦਾ ਗਲਤ ਹੋਇਆ। ਉਹ ਯਾਰ, ਇਹਨਾਂ ਨੇ ਤਾਂ ਹੋਰ ਜ਼ਿਆਦਾ ਗੰਦ ਪਾਉਣਾ, ਇਹਨਾਂ ਨੇ ਕਹਿਣਾ ਹੁਣ ਆਪਾਂ ਨੂੰ ਕਾਹਦਾ ਡਰ ਆ। ਉਹ ਯਾਰ, ਇਸੇ ਮੁੱਦੇ ਤੇ ਨਾ ਆ ਲੱਖਾ ਸਿਧਾਣਾ ਨੇ ਵੀਡੀਓ ਪਾਈ ਆ।
ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, 6 ਗਨਮੈਨ ਉਹਦੇ ਲਾ ਤੇ ਅੱਗੇ 6 ਗਨਮੈਨ।
ਦੇਖ ਲਓ, ਇਹਨੂੰ ਕਹਿੰਦੇ ਆ ਕਲਯੁੱਗ। ਜਿਹੜੀਆਂ ਕੁੜੀਆਂ ਨੰਗਪੁਣਾ ਦਿਖਾ ਰਹੀਆਂ, ਗੰਦ ਪਾ ਰਹੀਆਂ ਨਾ, ਉਹਨਾਂ ਨੂੰ ਤਾਂ ਪੁਲਿਸ ਵੱਲੋਂ ਸੁਰੱਖਿਅਤ ਰੱਖਿਆ ਜਾ ਰਿਹਾ, ਉਹਨਾਂ ਦੇ ਘਰ ਅੱਗੇ ਪੁਲਿਸ ਲਾਈ ਜਾ ਰਹੀ ਆ। ਤੇ ਜਿਹੜੀਆਂ ਕੁੜੀਆਂ ਸਿੱਖਿਆ ਦੇਣਾ ਚਾਹੁੰਦੀਆਂ, ਨੌਕਰੀਆਂ ਮੰਗਦੀਆਂ, ਉਹਨਾਂ ਨੂੰ ਦੇਖੋ ਕਿਵੇਂ ਧੱਕੇ ਮਾਰੇ ਜਾ ਰਹੇ ਆ।
हम करें तो करें क्या?
ਇੱਕ ਚੁੰਮੇ ਵਾਲੀ ਭਾਬੀ ਆ।
ਇੱਥੇ ਲੁਧਿਆਣੇ ਦੀ।
ਲੁਧਿਆਣੇ ਦੀ ਆ। ਮੈਂ ਉਹ ਭੈਣ ਨੂੰ ਵੀ ਕਹਿਣਾ ਚਾਹੁੰਦਾ, ਚੱਲ ਤੂੰ ਸਾਡੇ ਹੈ ਤਾਂ ਲੁਧਿਆਣੇ ਦੀ, ਪਰ ਤੈਨੂੰ ਅਸੀਂ ਕਹਿਣਾ ਨਹੀਂ, ਤੂੰ ਵੀ ਆਪਣੀਆਂ ਹਰਕਤਾਂ ਦੇ ਬਾਜ ਆ ਜਾ।
ਓਏ ਬਾਬਾ ਜੀ, ਇੰਨੇ ਪਿਆਰ ਨਾਲ ਸਮਝਣ ਵਾਲੀ ਬੁੜੀ ਨਹੀਂ ਇਹ। ਓਏ ਇਹ ਤਾਂ ਪੁਰਾਣਾ ਖੁੰਡ ਆ ਪੰਜਾਬ 'ਚ ਗੰਦ ਪਾਉਣ ਵਾਲਿਆਂ ਚੋਂ। ਓਏ ਇਹੀ ਤਾਂ ਪੰਜਾਬ 'ਚ ਗੰਦ ਲੈ ਕੇ ਆਈ ਆ। ਓ ਯਾਰ, ਤੁਸੀਂ ਨਾ ਇੱਕ ਵਾਰ ਇਹਦੀ ਆ ਪਹਿਲਾਂ ਵੀਡੀਓ ਦੇਖੋ।
ਸੁਣ ਲਓ, ਆਖੇ ਕਾਂਟਾ ਲਗਾ। ਓਏ ਕਾਂਟਾ ਨਹੀਂ, ਤੇਰੇ ਚਾਂਟਾ ਲੱਗਣ ਵਾਲਾ। ਛੱਡ ਨੂੰ ਮੁਸ਼ਕੇ ਪਾਸੇ ਤੇ ਇਹਨੂੰ ਲੱਗਦਾ ਮੈਂ ਮਲਾਈਕਾ ਅਰੋੜਾ ਹੀ ਲੱਗਦੀ ਪਈ ਆ। ਨਾਲੇ ਮੈਂ ਦਿਲਜੀਤ ਤੇ ਹੈਰਾਨ ਆ, ਉਹਨੇ ਆਪਦੀ ਕਿਹੜੀ ਤੀਜੀ ਅੱਖ ਨਾਲ ਇਹ ਚ ਨੀਰੂ ਬਾਜਵਾ ਵਾਲਾ ਟੈਲੈਂਟ ਦੇਖ ਲਿਆ ਸੀ ਜਿਹੜਾ ਮੂੰਹ ਚੱਕ ਕੇ ਇਹਨੂੰ ਫਿਲਮਾਂ 'ਚ ਲੈ ਲਿਆ ਸੀ। ਉਹ ਨਾਲੇ ਇਹਦੇ ਪਾਸੇ ਤਾਂ ਦੇਖੋ, ਜਿਵੇਂ ਫੁੱਟਬਾਲ ਦਾ ਗਰਾਊਂਡ ਹੋਵੇ ਤੇ ਉਹ ਵੀ ਦਲਦਲ ਬਣੇ ਪਏ ਆ। ਉਹ ਯਾਰ ਇਹਦਾ ਪਿਛਵਾੜਾ ਦੇਖ ਕੇ ਇੰਨਾ ਗੁੱਸਾ ਚੜਦਾ ਨਾ, ਜੀ ਕਰਦਾ ਕਾਪੇ ਨਾਲ ਹੀ ਵੱਢ ਦਿਆਂ।
ਪਹਿਲੀ ਗੱਲ ਜਥੇਦਾਰ ਸਾਹਿਬ ਨੂੰ ਵੀ ਤੁਸੀਂ ਲੋਕਾਂ ਦੀਆਂ ਦਿਖਾਈਆਂ ਜਿਹੜੀਆਂ ਵੀਡੀਓ ਦੇਖੀਆਂ, ਉਹ ਲੋਕਾਂ ਨੇ AI ਨਾਲ ਐਡਿਟ ਕੀਤੀਆਂ ਹੋਈਆਂ। ਮੇਰੇ ਪੇਜ ਤੇ ਉਵੇਂ ਦੀ ਇੱਕ ਵੀ ਵੀਡੀਓ ਹੈ।
ਇਹ ਵਿੰਗੇ ਮੂੰਹ ਵਾਲੇ ਦੀ ਗੱਲ ਵੀ ਸੁਣ ਲਓ, ਆਖੇ ਲੋਕਾਂ ਨੇ ਸਾਡੀਆਂ ਵੀਡੀਓ AI ਨਾਲ ਬਣਾਈਆਂ। ਓਏ ਕੰਜਰਾ, AI ਨਾਲ ਆ ਨੂਰ ਦੀ ਮੰਮੀ ਨਹਾਉਂਦੇ ਵੀ ਦਿਖਾਤੀ ਲੋਕਾਂ ਨੇ। ਓ ਯਾਰ ਇਹੋ ਜਿਹੇ ਅਨਪੜ੍ਹਾਂ ਨੇ ਨਾ AI ਨੂੰ ਵੀ ਬਦਨਾਮ ਕਰਤਾ। ਹੁਣ ਤਾਂ AI ਵੀ ਕਹਿੰਦਾ,
मैं क्या करूं फिर, जॉब छोड़ दूं?
ਤੁਸੀਂ ਆਪ ਜਾ ਕੇ ਮੇਰੇ ਪੇਜ ਨੂੰ ਫੋਲੋ ਕਰੋ ਤੇ ਮੇਰੀਆਂ ਕੰਟੀਨਿਊ ਵੀਡੀਓ ਦੇਖੋ।
ਲੈ ਸੁਣ ਲਓ, ਉਹ ਬਾਬੇ ਨੂੰ ਕਹਿੰਦਾ ਪਹਿਲਾਂ ਮੈਨੂੰ ਫੋਲੋ ਕਰੋ ਤੇ ਫਿਰ ਮੇਰੀਆਂ ਕੰਟੀਨਿਊ ਵੀਡੀਓ ਦੇਖੋ। ਓਏ ਕੰਜਰਾ, ਤੈਨੂੰ ਫੋਲੋ ਕੀਤੇ ਬਿਨਾਂ ਤੇਰੀਆਂ ਵੀਡੀਓ ਦੇਖੀਆਂ ਨਹੀਂ ਜਾਣੀਆਂ ਕਿ? ਉਹ ਨਹੀਂ, ਜੇ ਤੇਰੀ ਸ਼ਕਲ ਨਹੀਂ ਚੱਜਦੀ, ਓਏ ਗੱਲ ਤਾਂ ਚੱਜਦੀ ਕਰ ਲਿਆ ਕਰ।
ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ, ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ, ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ।
ਲੈ ਸੁਣ ਲਓ ਭਾਈ ਅੰਮ੍ਰਿਤਪਾਲ ਦੀ ਗੱਲ, ਉਹਨਾਂ ਨੇ ਕਿਹਾ ਜਿਨ੍ਹਾਂ ਦੀ ਵੀਡੀਓ ਮੈਂ ਨਹੀਂ ਪਾਈ ਉਹਨਾਂ ਦੇ ਸਮਝ ਲਓ ਨੇੜੇ ਤੇੜੇ ਹੀ ਫਿਰਦਾ। ਇਸ ਲਈ ਤਾਂ ਸੋਨੂ ਸੀ ਤਾਂ ਵਿਚਾਰਾ ਕੰਬਦਾ ਫਿਰਦਾ, ਉਹ ਤਾਂ ਹੀ ਤਾਂ ਵਿਚਾਰਾ ਮਾਫੀਆਂ ਤੇ ਮਾਫੀਆਂ ਮੰਗੀ ਜਾਂਦਾ। ਉਹ ਤੋਂ ਮਾੜੀ ਕਿਸਮਤ ਵਿਚਾਰੇ ਸੋਨੂ ਦੀ, ਓਏ ਅੱਜ ਫੜਿਆ ਵੀ ਗਿਆ।
ਮੈਂ ਆਪਣਾ ਪ੍ਰਚਾਰ ਕਰਾਂਗਾ, ਪਰ ਮੈਂ ਕਿਸੇ ਨੂੰ ਡਰਾ ਕੇ, ਧਮਕਾ ਕੇ, ਮਾਰ ਕੇ ਇਸ ਨੂੰ ਭੋਲੇ ਭਟਕੇ ਰਸਤੇ ਤੋਂ ਲੈ ਕੇ ਨਹੀਂ ਆ ਸਕਦਾ।
ਤੇ ਇੱਕ ਆਹ ਬਾਬੇ ਨੂੰ ਦੇਖ ਲਓ, ਕਹਿੰਦਾ ਮੈਂ ਕੰਚਨ ਕੁਮਾਰੀ ਦੇ ਨਾਲ ਆ ਤੇ ਉਹਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ। ਤੇ ਯਾਰ ਇਹਨੂੰ ਹੁਣ ਆਪਾਂ ਬਾਬਾ ਵੀ ਕਿਵੇਂ ਕਹੀਏ? ਇਹ ਤੇ ਤਾਂ ਆਪ ਬੁੜੀ ਛੇੜਛਾੜ ਦੇ ਆਰੋਪ ਲਾ ਰਹੀ ਆ।
ਜਿਹੜਾ ਬਾਣੇ ਦੇ ਵਿੱਚ ਮੈਂ ਦੇਖਦੀ ਸੀ ਹਰਜੀਤਾ, ਜੋ ਨਹੀਂ ਹੈਗੇ ਤੁਸੀਂ, ਤੁਸੀਂ ਸ਼ੈਤਾਨ ਹੋ।
अरे बाप रे, ये तो धोती खोल रहा है।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ। ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ।
ਇੱਕ ਆਹ ਬੰਦੇ ਨੂੰ ਦੇਖ ਲਓ, ਧੱਕੇ ਨਾਲ ਹੀ ਭਾਈ ਅੰਮ੍ਰਿਤਪਾਲ ਦੀਆਂ ਲੱਤਾਂ ਖਿੱਚੀ ਜਾਂਦਾ। ਉਹ ਯਾਰ ਜਦੋਂ ਪੁਲਿਸ ਨੇ ਰਿਪੋਰਟ ਦੇਖ ਕੇ ਕਲੀਅਰ ਕਰਤਾ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ, ਤੇ ਐਵੇਂ ਆਪਣੇ ਆਪ ਨੂੰ ਵਿਦਵਾਨੀ ਬਣੀ ਜਾਂਦਾ। ਉਹ ਯਾਰ ਇਹ ਬੰਦੇ ਬਾਰੇ ਨਾ ਮੈਂ ਸਰਚ ਕੀਤਾ, ਇਹਦਾ ਨਾਮ ਹੈਗਾ ਗਿਆਨੀ ਬੂਟਾ ਸਿੰਘ। ਤੇ ਜਦੋਂ ਮੈਂ YouTube ਤੇ ਜਾ ਕੇ ਸਰਚ ਕੀਤਾ ਨਾ, ਉੱਤੇ ਲਿਖਿਆ ਆ ਗਿਆ ਗੋਲਕ ਚੋਰ। ਲੈ ਹੁਣ ਇਹੋ ਜਿਹੇ ਬੰਦੇ ਵੀ ਆ ਕੇ ਬੋਲਦੇ ਆ। ਉਹ ਯਾਰ ਬਾਕੀ ਗੱਲਾਂ ਛੱਡੋ, ਆਹ ਰਿਪੋਰਟਰ ਨੇ ਦੇਖੋ ਇਹ ਬੰਦੇ ਨੂੰ ਚੰਗਾ ਜਲੀਲ ਕੀਤਾ।
ਤੇ ਗੋਲਕ ਖਾਣ ਦੇ ਭੁੱਖੇ ਕਿਹਾ, ਪਰ ਅੱਜ ਤੁਸੀਂ ਖੁਦ ਹੀ ਗੋਲਕ ਚੋਰ ਨਿਕਲੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੱਲ ਮੇਰੇ ਨਾਲ ਕਰਿਓ ਅਕਲ ਨੂੰ ਟਿਕਾਣੇ ਰੱਖ ਕੇ।
ਅਕਲ ਨੂੰ ਟਿਕਾਣੇ ਰੱਖ ਕੇ ਕਰ ਰਹੇ ਹਾਂ ਗਿਆਨੀ ਜੀ, ਜੇਕਰ ਤੁਹਾਨੂੰ ਗੱਲ ਤੋਂ ਤਕਲੀਫ ਹੋ ਰਹੀ ਹੈ ਤਾਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਤੇ ਕਹਿੰਦੇ ਬੂਟਾ ਸਿੰਘ ਖੁਸਰਾ ਹੈ, ਦੂਜੇ ਪਾਸੇ ਕਹਿੰਦੇ ਬੂਟਾ ਸਿੰਘ ਬਲਾਤਕਾਰੀ ਹੈ।
ਇਹਨਾਂ ਦੋਨਾਂ ਗੱਲਾਂ ਚੋਂ ਵੀ ਬੂਟਾ ਸਿੰਘ ਖੁਸਰਾ ਹੈ ਜਾਂ ਬੂਟਾ ਸਿੰਘ ਬਲਾਤਕਾਰੀ ਹੈ, ਇਹਨਾਂ ਚੋਂ ਸੱਚੀ ਕਿਹੜੀ ਹੈ?
ਲੈ, ਆਪਦੀਆਂ ਕਾਲੀਆਂ ਕਰਤੂਤਾਂ ਨਹੀਂ ਦੱਸਦਾ ਤੇ ਭਾਈ ਅੰਮ੍ਰਿਤਪਾਲ ਦੇ ਪਿੱਛੇ ਪਿਆ ਹੋਇਆ। ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ ਇੰਨੀ ਬਦਨਾਮੀ ਤਾਂ ਕਮਲ ਕੌਰ ਨੇ ਨਹੀਂ ਖੱਟੀ ਜਿੰਨੀ ਇਹ ਗਿਆਨੀ ਬੂਟਾ ਸਿੰਘ ਖੱਟੀ ਬੈਠਾ।
ਇਹਦਾ ਨਾਮ ਉੱਥੇ ਬੂਟਾ ਸਿੰਘ ਹੈ?
ਬੂਟਾ ਸਿੰਘ।
ਅੱਛਾ।
ਤੇ ਉਹ ਦੂਸਰਾ ਸੀਗਾ ਹਰਜੀਤ।
ਹਰਜੀਤ। ਅੱਛਾ ਜੀ, ਗਿਆਨੀ ਬੂਟਾ ਸਿੰਘ ਤੇ ਪਹਿਲੇ ਆ ਜਾਂਦੇ ਆ ਜੀ। ਗੋਲਕ ਚੋਰ।
ਗੋਲਕ ਚੋਰ।
ਗੋਲਕ ਚੋਰ ਕਿਹਨੂੰ ਕਹਿੰਦੇ ਨੇ ਭਲਾ? ਜਿਹੜਾ ਗੁਰਦੁਆਰਿਆਂ 'ਚ ਜਿਹੜੇ ਗੱਲਿਆਂ 'ਚ ਜਿਹੜੇ ਪੈਸੇ ਕੱਢਦਾ ਨਾ, ਇਹ ਫੜਿਆ ਵੀ ਗਿਆ ਇੱਕ ਵਾਰੀ।
ਗੱਲਿਆਂ 'ਚੋਂ ਪੈਸੇ ਕੱਢਦਾ।
ਇਹ ਫੜਿਆ ਵੀ ਗਿਆ ਸੀ?
ਇਹ ਬਾਹਰ ਡਾਲਰ ਕੱਢਦਾ ਜਿਹੜਾ ਨਾ, ਇਹ ਫੜਿਆ ਵੀ ਗਿਆ ਸੀ ਤੇ ਉਹ ਵੀਡੀਓ ਵੀ ਆਈ ਸੀ।
ਗੁਰਦੁਆਰੇ 'ਚੋਂ ਪੈਸੇ ਕੱਢਦਾ।
ਤੇ ਪਹਿਲੇ ਵੀ ਇਹਨਾਂ ਨੇ ਐਲੀਗੇਸ਼ਨ ਲਾਇਆ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਜੇਲ੍ਹ 'ਚ ਨੇ ਨਾ, NSA ਲਾਈ, ਉਹਨਾਂ ਦੇ ਖਿਲਾਫ ਵੀ ਇਹ ਕੁਝ ਬੋਲੇ ਸਨ ਤੇ ਉਦੋਂ ਵੀ ਬੜਾ ਫੇਮ ਚੱਲਿਆ, ਉਦੋਂ ਹੀ ਇਹਨਾਂ ਦਾ ਨਾਮ ਗੋਲਕ ਚੋਰ ਪਿਆ ਜਿਹੜਾ ਕਿ। ਤੇ ਹੁਣ ਦੇਖੋ ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਤੇ ਬਲਤ ਜਾਂ ਉਹਨਾਂ ਦੇ ਸਾਥੀਆਂ ਤੇ ਕੈਸਾ ਗੰਦਾ ਜਿਹਾ ਇੱਕ ਆਰੋਪ ਲਾ ਰਹੇ ਨੇ, ਤੇ ਲੇਕਿਨ ਜਿਹੜੀ ਕਿ ਪੁਲਿਸ ਨੇ ਵੀ ਕਲੀਅਰ ਕਰਤੀ, ਉਹਨਾਂ ਦੀ ਮੈਡੀਕਲ ਰਿਪੋਰਟ ਆ ਗਈ ਹੈ, ਉਹਦੇ 'ਚ ਕੋਈ ਐਸੀ ਗੱਲ ਕੋਈ ਬਾਤ ਨਹੀਂ ਹੈ। ਕਲੀਅਰਲੀ ਉਹਨਾਂ ਨੇ ਕਿਹਾ ਕਿ ਉਹਨੂੰ ਫੰਦਾ ਦੇ ਕੇ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ। ਪੁਲਿਸ ਨੇ ਕਲੀਅਰ ਕਰ ਦਿੱਤਾ ਇਸ ਰਿਪੋਰਟ ਨੂੰ ਲੈ ਕੇ, ਠੀਕ ਆ। ਤੇ ਫਿਰ ਇਸ ਪਾਸੇ ਵੀ ਇਹ ਝੂਠੇ ਨੇ। ਇਹ ਉਹ ਲੋਕ ਨੇ ਕਿ ਜਿਹੜੇ ਔਨ the camera ਬਹਿ ਕੇ ਬੈਂ ਬੈਂ ਵਾਹ ਵਾਹ ਕਰਕੇ ਨਾ ਜਸਟ ਫੇਮ ਭਾਲਦੇ ਨੇ, ਠੀਕ ਹੈ ਨਾ। ਹੁੰਦੇ ਜ਼ਲੀਲ ਹੀ ਨੇ, ਲੇਕਿਨ ਇਹਨਾਂ ਨੂੰ ਲੱਗਦੀ ਨਹੀਂ।
ਇਹ ਅੰਮ੍ਰਿਤਪਾਲ ਮਹਿਰੂ ਨੂੰ ਜਿਹੜਾ ਹੈ ਨਾ, ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਵਾਂ, ਉਹ ਮੁਸਲਮਾਨ ਨੇ ਬੇਸਿਕਲੀ।
ਅੱਛਾ।
ਹਾਂ, ਤੇ ਉਹ ਇਸਲਾਮ ਜਿਹੜਾ ਇਸਲਾਮ ਮੁਸਲਮਾਨ ਨੇ, ਤੇ ਉਹ ਅੱਜ ਦਾ ਇਹ ਕੰਮ ਨਹੀਂ ਕਰ ਰਹੇ, ਉਹ 8 ਸਾਲਾਂ ਤੋਂ ਇਹ ਕੰਮ ਕਰ ਰਹੇ ਨੇ। ਮਤਲਬ ਕਿ ਜਿਹੜਾ ਵੀ ਗਲਤ ਕੋਈ ਕੰਮ ਕਰਦਾ ਹੈ ਨਾ ਪੰਜਾਬ ਦੇ ਵਿੱਚ, ਜਿਹੜਾ ਵੀ ਕਿਸੇ ਨਾਲ ਧੀ ਭੈਣ ਨਾਲ ਧੱਕਾ ਹੁੰਦਾ ਹੈ ਤੇ ਇਨਸਾਫ ਦਵਾਉਂਦੇ ਨੇ।
ਇਨਸਾਫ ਦਿਲਾਉਂਦੇ।
ਇੱਕ ਵੀਰ ਦੱਸ ਰਿਹਾ ਸੀਗਾ ਕਿ ਮੁਸਲਮਾਨ ਜਿਹੜੇ ਸਟੂਡੈਂਟ ਸੀਗੇ ਤੇ ਕੁਝ ਲੜਕਿਆਂ ਨੇ ਮਿਲ ਕੇ ਨਾ ਤੇ ਉਹਨਾਂ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ
ਮੈਂ ਹੁਣ ਤੁਹਾਨੂੰ ਕਲੀਅਰ ਕਰ ਦਿੰਦਾ, ਮੇਰੇ ਪਹਿਲੇ ਇਹ ਉਹ ਕੋਈ ਕੁੜੀ ਆ, ਉਹ ਮੇਰੇ ਨਾਮ ਹੀ ਸਵੇਰੇ ਜ਼ਿਹਨ ਚ ਆਣ ਡਿਆ।
ਮੁਸਲਮਾਨ ਹੈਗੀ ਆ ਉਹ।
ਉਹਨੇ ਹੀ ਇਹਦੇ ਤੇ ਇਹਨਾਂ ਤੇ ਐਲੀਗੇਸ਼ਨ ਲਾਇਆ ਇਸ ਚੀਜ਼ ਦਾ ਕਿ ਇਹਨਾਂ ਦੀ ਇਹ ਸੁੰਨਤ ਹੋਏ ਨੇ, ਇਹਨਾਂ ਦੇ ਫਲਾਂ ਹੋਇਆ, ਢੀਂਗ ਹੋਇਆ।
ਨਹੀਂ, ਨਹੀਂ, ਉਹ ਉਹ ਤੁਸੀਂ ਹੋਰ ਗੱਲ ਕਰ ਰਹੇ ਹੋ, ਤੁਸੀਂ ਹੋਰ ਗੱਲ ਕਰ ਰਹੇ
ਮੈਂ ਕਲੀਅਰ ਅੱਜ ਤੁਹਾਨੂੰ ਕਰ ਦੇਣਾ। ਕਲੀਅਰ ਕਰਦਾ ਇੱਕ ਮਿੰਟ। ਜਿਹੜੀ ਅੱਜ ਦੀ ਅਪਡੇਟ, ਅੱਜ ਦੀ ਸਵੇਰੇ ਮੈਂ ਜਿਹੜੀ ਨਿਊਜ਼ ਸੁਣ ਕੇ ਆਇਆ ਨਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਵਾਲਦ ਸਾਹਿਬ ਵੀ ਨਿਹੰਗ ਸਿੰਘ ਸੀਗੇ, ਉਹਨਾਂ ਦੇ ਦਾਦਾ ਵੀ ਨਿਹੰਗ ਸਿੰਘ ਸੀਗੇ, ਕਿ ਉਹ ਚਾਰ ਪੀੜ੍ਹੀਆਂ ਤੋਂ ਨਿਹੰਗ ਸਿੰਘ ਹੀ ਟੁਰਦੇ ਆ ਰਹੇ ਨੇ। ਇਹ ਇੱਕ ਬਲੇਮ ਦਿੱਤਾ ਗਿਆ ਸੀ ਉਹਨਾਂ ਨੂੰ, ਠੀਕ ਆ, ਕਿ ਜਿਹੜੇ ਕੁੱਤੇ ਬਿੱਲੇ ਬਾਹਰ ਬੈਠੇ ਭੌਂਕਦੇ ਨੇ ਨਾ, ਉਹਨਾਂ ਵੱਲੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਸੁੰਨਤ ਹੋਏ ਨੇ ਤੇ ਫਲਾਂ ਹੋਏ ਨੇ। ਅਗਰ ਬਾਈ ਦਾ ਵੇ ਅਗਰ ਉਹ ਮੁਸਲਮਾਨ ਵੀ ਹੁੰਦੇ ਨੇ, ਸਾਡਾ ਇਸ ਚੀਜ਼ ਨਾਲ ਕੋਈ ਕੰਸਰਨ ਨਹੀਂ ਹੈ।
ਜ਼ਾਹਿਰੀ ਗੱਲ ਹੈ।
ਲੇਕਿਨ ਸਾਡਾ ਕੀ ਹੈ, ਓਪੀਨੀਅਨ ਕੀ ਹੈ ਕਿ ਉਹਨਾਂ ਦਾ ਕੰਮ ਦੇਖੋ, ਠੀਕ ਆ, ਉਹ ਨਿਹੰਗ ਸਿੰਘ ਨੇ, ਠੀਕ ਹੈ।
ਨਹੀਂ, ਇਹ ਕੰਮ ਤੇ ਮੈਂ ਉਹੀ ਤੇ ਕਹਿ ਰਿਹਾ ਵਾਂ ਕਿ ਕੰਮ ਤੇ 8 ਸਾਲ ਇਹ ਤੇ ਹੁਣ ਦੀ ਉਹਨਾਂ ਨੇ ਇਹ ਕਤਲ ਦਾ ਇਹਨਾਂ ਤੇ ਇਲਜ਼ਾਮ ਲਾ ਰਹੇ, ਲੇਕਿਨ ਉਹ ਪੰਜਾਬ ਦੇ ਵਿੱਚ 8-10 ਸਾਲਾਂ ਤੋਂ ਬਹੁਤ ਅੱਛਾ ਕੰਮ ਕਰ ਰਹੇ ਨੇ। ਮਤਲਬ ਕਿ ਪੰਜਾਬ ਦੇ ਵਿੱਚ ਕੋਈ ਗਲਤ ਨਹੀਂ ਹੁੰਦਾ ਕਿ ਉਹ ਦੱਸ ਰਹੇ ਸਨ ਕਿ ਉਹ ਇੱਥੋਂ ਨਹੀਂ 2000 ਕਿਲੋਮੀਟਰ ਸਫ਼ਰ ਕਰਕੇ ਜਾ ਕੇ ਵੀ ਇਨਸਾਫ ਦਵਾ ਕੇ ਆਏ ਉਸ ਕੁੜੀ ਨੂੰ।
ਉਹ ਸਹੀ ਹੈ ਯਾਰ ਫਿਰ।
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਕੰਮ ਕਰ ਰਹੇ ਨੇ, ਠੀਕ ਹੈ।
ਇੰਨਾ ਜ਼ਿਆਦਾ ਜਾ ਕੇ ਇਹ ਸਿਰਫ ਔਰਤਾਂ ਨਹੀਂ, ਜਿਹੜੇ ਉਹਦੇ ਕੋਲ ਮਤਲਬ ਬੰਦੇ ਜਾਂ ਜਿਹੜੇ ਜਾਂਦੇ ਨੇ ਮੁਸੀਬਤ 'ਚ ਹੁੰਦੇ ਨੇ ਨਾ, ਉਹਨਾਂ ਨੂੰ ਦੱਸਦੇ ਨੇ ਤੇ ਉਹਨਾਂ ਦੀ ਮਦਦ ਕਰਦੇ ਨੇ। ਉਹ ਬਹੁਤ ਅੱਛਾ ਪੰਜਾਬ ਦੇ ਵਿੱਚ ਉਹ ਕੰਮ ਕਰ ਰਹੇ, ਟੀਮ ਵਰਕ ਹੈ।
ਉਹਨਾਂ ਨੇ ਇੱਕ ਟੀਮ ਵਰਕ ਬਣਾਇਆ ਹੋਇਆ ਹੈ, ਇੱਕ ਆਪਣਾ ਜਮਾਤ ਲੈ ਕੇ ਤੁਰਦੇ ਪਏ ਨੇ, ਠੀਕ ਹੈ, ਤੇ ਚੰਗੇ ਕੰਮ ਕਰਦੇ ਪਏ ਨੇ। ਅਸੀਂ ਤੇ ਜਿੰਨਾ ਕੋਲੋਂ ਵੀ
ਬਿਲਕੁਲ
ਜਿੱਥੇ ਹੋ ਸਕਦਾ ਹੈ ਨਾ, ਉਹ ਲੋਕਾਂ ਦੀ ਮਦਦ ਵੀ ਕਰਦੇ ਨੇ, ਜਿੰਨੀ ਹੋ ਸਕਦਾ ਕਰਦੇ ਨੇ, ਠੀਕ ਆ।
ਮਦਦ ਵੀ ਕਰਦੇ ਪਏ, ਫਾਈਨੈਂਸ਼ੀਅਲ ਤੌਰ ਤੇ ਵੀ ਉਹ ਲੋਕਾਂ ਦੀ
ਉਹ ਜਿਵੇਂ ਉਹਨਾਂ ਨੇ
ਉਹ ਐਡਵਾਈਸ ਹੀ ਦਿੰਦੇ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਕਿ ਖਰਾਬ ਨਹੀਂ ਹੋਣਾ ਚਾਹੀਦਾ,
ਮਦਦ ਕਰਦੇ ਨੇ।
ਨਹੀਂ, ਜਿਵੇਂ ਉਹ ਕਹਿ ਰਹੇ ਸਨ, ਜਿਨ੍ਹਾਂ ਦੀ ਅਸੀਂ ਵੀਡੀਓ ਪਾਉਂਦੇ ਆ ਅਸੀਂ ਉਹਨਾਂ ਤੋਂ ਦੂਰ ਹਾਂ, ਜਿਨ੍ਹਾਂ ਦੀ ਨਹੀਂ ਪਾਉਂਦੇ ਉਹਨਾਂ ਬਿਲਕੁਲ ਨਜ਼ਦੀਕ ਆ।
ਠੀਕ ਹੈ।
ਹਾਂ।
ਇਹੀ ਨਾ ਉਹਨਾਂ ਨੇ ਕਲੀਅਰ ਕੀਤਾ ਕਿ ਇਹ ਨਾ ਸਮਝਣ ਜਿਨ੍ਹਾਂ ਨੂੰ ਅਸੀਂ ਟਾਰਗੇਟ,
ਕਿ
ਹਾਂ,
ਜਿਨ੍ਹਾਂ ਦਾ ਨਾਮ ਲਿਆ ਵਾ, ਉਹੀ ਸਿਰਫ ਨਹੀਂ, ਜਿਹੜੇ ਵੀ ਕੋਈ ਕਰਦੇ ਨੇ ਨਾ, ਉਹ ਸੰਭਲ ਜਾਣ।
ਜਿਨ੍ਹਾਂ ਹੂੰ ਅੱਛਾ।
ਉਹ ਕਹਿੰਦੇ ਪਏ ਨੇ ਜੀ ਕਿ ਮੈਨੂੰ ਕੋਈ ਪਰਵਾਹ ਨਹੀਂ, ਮੈਂ ਇਹਨੂੰ ਫਾਹਾ ਵੀ ਲੱਗ ਗਿਆ ਤੇ ਮੈਨੂੰ ਇਸ ਗੱਲ ਦੇ ਵਿੱਚ ਕੋਈ ਨਹੀਂ ਹੈਗਾ, ਮੈਂ ਇਹ ਕੰਮ ਕਰਦਾ ਹੀ ਰਹਿਣਾ, ਠੀਕ ਹੈ, ਮੇਰੇ 'ਚ ਜਿੰਨੀ ਹੈਗੀ ਹੈ ਤੇ ਮੇਰੇ ਜਿੰਨੇ ਨਾਲ ਦੇ ਹੈਗੇ ਨੇ ਉਹਨਾਂ ਨੇ ਵੀ ਇਹੀ ਕੁਛ ਹੀ ਕਰਨਾ।
ਕੋਈ ਦੁੱਖ ਨਹੀਂ।
ਹੂੰ।
ਬਿਲਕੁਲ। ਐ ਸੀ ਜੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਆਪਣੇ ਵਿਚਾਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਬਾਰੇ ਲਾਜ਼ਮੀ ਸਾਡੇ ਨਾਲ ਸਾਂਝੇ ਕਰਨਾ ਕਿ ਇਹ ਹੋ ਸਕਦਾ ਜਿਹੜੀ ਅਪਡੇਟ ਤੁਸੀਂ ਸਾਨੂੰ ਦਿਓਗੇ ਉਹ ਸਾਡੇ ਕੋਲ ਨਾ ਹੋਵੇ। ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ 'ਚ। ਅੱਲਾ ਹਾਫਿਜ਼, ਆਪਣਾ ਰੱਖਣਾ ਖਿਆਲ।